ਸੰਡੇ is ਫੰਡੇ, ਰੋਜ਼ ਖਾਓ ਅੰਡੇ। ਲੋ ਜੀ, ਕਹਿੰਦੇ ਮੇਰੇ ਵੀਰਿਓ, ਅੱਜ ਖੇਲਾਂਗੇ ਤਾਂਸ, ਨਾਲ ਧਰਾਂਗੇ ਮੁਰਗਾ।
ਫੇਰ ਤਾਂ ਮੈਂ ਦੂਰ ਹੀ ਇੱਥੇ ਚੱਕ ਲਿਆਉਂਗਾ। ਉਹ ਆਪਣੀ ਤਸੱਲੀ ਬਖਸ਼ ਚੱਕ ਲਿਆਉਂਗਾ।
ਖੋਲ ਬਾਈ, ਖੋਲ ਜਾ ਸਿਮ ਸਿਮ।
ਉਹਦੇ ਚ ਐਂ ਹੋਊਗਾ, ਮੇਰੀ ਵੀ ਗਾਰੰਟੀ ਪੂਰੀ ਹੋ ਜਾਊਗੀ। ਹੁਣ ਐਂ ਆ, ਮੈਂ ਵੀ ਵੀਡੀਓ 'ਚ ਦੇਖਿਆ ਆ, ਉਹ ਬੰਦੇ ਦੀ ਉਹ ਗਾਰੰਟੀ ਮੈਂ ਲਈ ਹੋਈ ਆ, ਹੁਣ ਮੈਂ ਆਪਣੀ ਗਾਰੰਟੀ ਲੈ ਲੂੰ।
ਨਾਲ ਇੱਧਰ ਕੁੱਤਿਆਂ ਦੀ ਡੀਲ ਹੋ ਰਹੀ ਆ। ਸ਼ਾਮ ਲਈ ਦਿਹਾੜੀ ਪਾ ਲਈਏ ਰੋਟੀ ਜੋਗੀ। ਮਸਾਲੇ
ਟਮਾਟਰ ਟਮੂਟਰ ਜਾਂ ਨੂੰ ਵੱਢ ਕੇ ਰਾ
ਇਹ ਬਣਨ ਲੱਗਿਆ ਕਿਲੋ ਚਿਕਨ ਬਾਦੀ ਮੇ। ਸਭ ਤੋਂ ਪਹਿਲਾਂ ਜੀਰਾ ਪਾ, ਜੀਰਾ ਪਾਤਾ। ਚੰਗੀ ਤਰ੍ਹਾਂ ਨਾਲ ਪਾ ਦੇ ਯਾਰ ਪੂਰਾ।
ਪੈ ਗਿਆ ਬਸ, ਉਧਰ ਕਾਲਾ ਵੀ ਨਾ ਹੋ ਜਵੇ।
ਉਹਦੀ ਭਾਵੇਂ ਜਾਂ ਛਿੱਟੇ ਪਾ ਦੇ ਕੈਮਰਾਮੈਨ ਤੇ ਛਿੱਟੇ। ਬਚਾਓ ਬਚਾਓ, ਕੈਮਰਾ ਫੜੋ ਕੈਮਰਾ। ਓ ਯਾਰ ਇਕੱਠੇ ਪਾ ਦੇ ਇਹਨੂੰ, ਪਾ ਦੇ ਛੇਤੀ ਕਰ।
ਇਕੱਠੇ ਹੀ ਪਾਉਣਾ ਆ। ਮੁੰਡਾ ਤਾਂ ਪਿਆਜ਼ ਹੀ ਬਹੁਤ ਆ ਯਾਰ,
ਬਲੌਗਰ ਦੂਰੋਂ ਆਏ ਹੋਏ ਨੇ ਥੋੜੇ ਜਿਹੇ ਐਂ ਚ।
ਪਿਆਜ਼ ਹੀ ਬਹੁਤ ਨੇ।
ਪਾ ਦੇ ਪਾ ਦੇ ਪਿਆਜ਼ ਯਾਰ, ਤੁਸੀਂ ਜ਼ਿਆਦਾ ਨਹੀਂ ਕੱਟੇ। ਪਾ ਦੇ ਯਾਰ, ਤੂੰ ਦੇਖੀ ਹੁਣ ਥੋੜਾ ਗਾੜਾ ਜਿਹਾ ਕਰਦੇ ਕੰਮ ਨੂੰ।
ਖੜਤਾ ਜਾ, ਦੇਖ ਤਾਂ ਲਈਏ।
ਅਰਜ ਕੋਈ ਉਹ ਲਿਆ ਕੱਪੜਾ ਜਿਹਾ, ਪਤੀਲੀ ਫੜਨੀ ਪੈਣੀ ਆ, ਨਹੀਂ ਰੁੜ ਜੂ ਸਾਲਿਆ। ਉਹ ਕਹਿੰਦੇ ਫੁਆਰਾ ਦੇ ਦੀ ਚਿਕਨ ਨਾਲੀ ਚ ਨੂੰ ਕਰਤਾ ਦੀ ਟੇਢਾ।
ਨਹੀਂ ਆਨ ਕਰ।
ਉਹ ਬੱਸ ਕਰ, ਬੰਦ ਕਰ, ਪਰੇ ਕਰ, ਕੱਢ ਜਾ, ਔਲੂ ਚ ਨੂੰ ਕਰ ਲਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਨਾਲ ਕਰਦੇ ਸਾਫ਼ ਜੇ ਇਹਨੂੰ। ਕੱਢਣਗੇ ਮਸਾਲਾ ਕੱਢ ਲਓ ਰੋਟੀ ਜੋਗਾ ਨਾਲ।
ਘਟ ਜਾਣੇ ਨੇ, ਘਟ ਜਾਣੇ ਨੇ।
ਚਿਕਨ ਦਾ ਬਣਦਾ ਤਾਂ ਬਣੀ ਜਾਊਗਾ। ਆ ਕੱਟੀਆਂ ਦੋ ਸੇਲ ਤੇ ਨੇ, ਇੱਕ ਔੜਾਈ ਦਾ, ਇਹ ਵੀ ਦੋਏ ਸੇਲ ਤੇ ਨੇ ਜੀ। ਜੇ ਕਿਸੇ ਨੇ ਲੈਣੀ ਹੋਈ ਮੇਰਾ ਵੀਰ ਭਾ ਭਰਾ ਨੇ ਤਾਂ ਦੱਸਿਓ ਜੀ। ਮਸਾਲੇ ਤਿਆਰ ਨੇ ਜੀ। ਆ ਮਸਾਲੇ ਦੱਸ ਦਿਓ ਜੀ ਕਿਹੜੇ ਕਿਹੜੇ ਪਾਉਣੇ ਨੇ ਦਰਸ਼ਕਾਂ ਨੂੰ।
ਆ ਨੂਣ ਆਈ, ਆ ਘਰ ਦੀ ਹਲਦੀ ਆਈ, ਆ ਕਸ਼ਮੀਰੀ ਮਿਰਚ ਆ।
ਹਾਂਜੀ, ਅੱਛਾ,
ਇਹ ਕਸ਼ਮੀਰ ਤੋਂ ਲਿਆਂਦੀ ਸੀਗੀ, ਅਸੀਂ ਗੇੜਾ ਲਾਉਣ ਗਏ ਸੀ।
ਦੇਗੀ ਮਿਰਚ ਵੀ ਇਹਨੂੰ ਕਹਿ ਦਿੰਦੇ ਆ।
ਨਹੀਂ, ਇਹ ਕਸ਼ਮੀਰੀ ਮਿਰਚ ਆ।
ਇਹ ਕਸ਼ਮੀਰੀ ਮਿਰਚ ਆ, ਇਹ ਅਲੱਗ ਹੁੰਦੀ।
ਹਾਂ, ਇਹ ਅਲੱਗ ਹੁੰਦੀ ਆ, ਦੇਗੀ ਅਲੱਗ ਹੁੰਦੀ ਆ।
ਅੱਛਾ ਠੀਕ ਆ। ਆ ਚੌਥਾ
ਇਹ ਬਾਊ ਜੀ ਵਾਲਾ ਘਰ ਦਾ ਮਸਾਲਾ ਸਪੈਸ਼ਲ, ਬਿਲਕੁਲ ਸਪੈਸ਼ਲ।
ਅੱਛਾ ਸਪੈਸ਼ਲ, ਤੁਹਾਡਾ ਸਪੈਸ਼ਲ ਮਸਾਲਾ ਹੈ।
ਅੱਗੇ ਸਿਰਫ ਆਪਣੇ ਕੋਲੇ ਮਿਲਦਾ, ਹੋਰ ਬਾਹਰ ਕਿਤੇ ਨਹੀਂ ਮਿਲਦਾ ਹੈਗਾ।
ਅੱਛਾ, ਇਹ ਕੀ ਕੀ ਮਿਕਸ ਹੁੰਦਾ?
ਇਹ ਇਹ ਨਹੀਂ ਦੱਸ ਸਕਦੇ, ਸੀਕਰੇਟ ਆ ਇਹ।
ਅੱਛਾ ਅੱਛਾ, ਸੀਕਰੇਟ ਮਸਾਲਾ ਜੀ ਇਹਦਾ।
ਹਾਂਜੀ, ਬਿਲਕੁਲ ਸੀਕਰੇਟ ਮਸਾਲਾ।
ਠੀਕ ਆ, ਠੀਕ ਹੈ ਜੀ, ਪਾ ਦਿਓ ਫਿਰ ਹੁਣ।
ਲਓ ਜੀ।
ਕੰਮ ਤੁਹਾਡਾ ਕੱਚਾ ਜਿਹਾ ਹੀ ਹੈ ਜੀ, ਤੁਸੀਂ ਚਾਕੂਆਂ ਨਾਲੇ ਸਾਰ ਰਹੇ ਹੋ।
ਨਹੀਂ,
ਅੱਧਾ ਅੱਧਾ ਤੁਹਾਡਾ ਪਲੇਟ ਨੂੰ ਲੱਗਿਆ ਰਹਿ ਗਿਆ ਮਸਾਲਾ ਜੀ।
ਉਹ ਵਾਧੂ ਰੱਖੀਦਾ ਨਾ,
ਅੱਛਾ,
ਪ੍ਰੋਫੈਸ਼ਨਲ ਸ਼ੈਫ ਚਾਕੂ ਯੂਜ਼ ਕਰਦੇ ਨੇ, ਚਮਚਾ ਯੂਜ਼ ਕਰਦੇ ਨੇ।
ਵਾਧੂ ਰੱਖੀਦਾ ਆ। ਆ ਸਿਰਫ ਇੰਨਾ ਕੇ ਪੈਣਾ ਆ ਤੇ ਬਸ, ਵਾਧੂ ਵਾਧੂ।
ਇੰਨੇ ਕਿਨੇ ਕੰਮ ਕਰ ਦੇਣਾ ਵਾਧੂ। ਉਹੀ ਕਹਿੰਦੇ ਸੀਕਰੇਟ ਮਸਾਲੇ ਪੈ ਗਏ ਨੇ। ਜੁੜੇ ਰਹੋ ਬਲੌਗ ਦੇ ਨਾਲ, ਐਂਡ ਤੱਕ ਦੇਖਿਓ ਕਿਵੇਂ ਭੋਰਦੇ ਆ ਅਸੀਂ ਬਰੀਕ ਕਰ ਕਰਕੇ।
ਕਰਾ ਲਈ ਬਸ, ਛੱਡ ਦੇ। ਲੈਗ ਨੂੰ ਕਿਸੇ ਨੇ ਹੱਥ ਨਹੀਂ ਲਾਉਣਾ, ਇਹ ਇੱਕ ਮੇਰਾ,
ਆ ਲੈ ਕੇ ਕਮਜ਼ੋਰ ਨੇ ਥੋੜੇ ਜਿਹੇ।
ਇੱਕ ਜਿਹੜਾ ਮਰਜ਼ੀ ਰੱਖ ਲਵੇ। ਲੋ ਜੀ, ਮੋਟੇ ਮੋਟੇ ਲੈਗ ਪੈ ਗਏ। ਹਿਲਾ ਦੇ ਇਹਨੂੰ ਹੁਣ।
ਲਾਉਣੇ ਆ ਲਾਉਣੇ ਆ। ਲਓ ਜੀ, ਆ ਸਾਰਾ ਡਿਸਪੋਜ਼ਲ ਹੋ ਗਿਆ।
ਦੇਸੀ ਮੁਰਗਾ
ਅੱਛਾ,
ਦੇਸੀ ਸਟਾਈਲ 'ਚ।
ਦੇਸੀ ਸੀਗਾ ਇਹ।
ਦੋ ਘੰਟੇ ਲੱਗ ਗਏ ਬਣਾਉਂਦੇ ਨੂੰ, ਹਜੇ ਦੋ ਘੰਟੇ ਹੋਰ ਲੱਗ ਜਾਣੇ, ਸ਼ਾਮਾਂ ਪੈ ਜਾਣੀਆਂ ਨੇ।
ਦੇਸੀ ਡੇਢ ਸੌ ਦੇ ਇਹਨੂੰ ਪੂਰਾ ਮਿਲ ਜਾਣਾ।
ਉੱਪਰ ਵੀ ਚੰਗਿਆੜੇ ਨਿਕਲਦੇ ਨੇ।
ਲੜ ਲੜਨੇ ਵਾਲਾ ਤਾਂ ਨਹੀਂ ਕੋਈ।
ਉਹ ਪਾ ਦੇ, ਪਾ ਦੇ, ਹਿਲਾ ਦੇ ਇਹਨਾਂ ਨੂੰ, ਹਿਲਾ ਕੇ ਬਾਹਰ ਰੱਖ ਦੇ ਤੇ ਘੁਲ ਗਏ ਕਹਿੰਦੇ।
ਪਾਣੀ ਸਿੱਟੀ ਜਾਂਦੇ ਤੁਸੀਂ। ਉਹ ਬੋਤਲ ਹੋਰ ਤੇ ਕਹਿੰਦੇ ਆ ਆਉਂਦਾ ਆ ਲੈਗ
ਲੈਗ ਹੋਣੀ ਤਾਂ ਰਹਿ ਗਏ।
ਆ ਲੈ।
ਲੋ ਜੀ, ਟੇਸਟ ਕਰਕੇ ਦਿਖਾ ਦੇ ਹੁਣ, ਦੱਸ ਦੇ ਕਿਵੇਂ ਵਧੀਆ ਬਣੇ।
ਲੋ ਜੀ, ਕਰੀਏ ਚੈੱਕ।
ਹੋਮਮੇਡ ਚਿਕਨ ਟੁੱਟ ਜਾ।
ਹੋਰ ਦੀ।
ਇਹ ਲਓ ਜੀ, ਆਹਾ, ਗੱਲਬਾਤ ਓਏ। ਭੈਣ ਚੋ ਮੱਖੀਆਂ ਮੱਖੀਆਂ ਵੀ ਉੱਪਰ ਆਈ ਜਾਂਦੀਆਂ ਨੇ।
ਲਾਜਵਾਬ
ਕੋਈ ਨਹੀਂ, ਪਿੰਡਾਂ ਵਾਲੇ ਆ ਭਾਈ।
ਆਉਂਦਾ
ਡੁੱਲ ਗਿਆ। ਬਹੁਤ ਵਧੀਆ ਬਣਿਆ
ਆ। ਮੋਟੇ ਮੋਟੇ ਪੀਸ ਜੇ ਚੁੱਕ ਕੇ ਖਾ ਲਏ। ਹੁਣ ਜਿਹੜੀ ਰਹਿ ਗਈ ਤਰੀ, ਉਹਨਾਂ ਹੁਣ ਰੋਟੀ ਖਾ ਲਈਏ ਰਾਤ ਦੀ।
ਆ।
ਆਇਓ ਭਾਈ, ਚਟਣੀ ਪਈ ਆ,
ਰੋਗਨ ਦੇਖੋ ਜੀ ਮੁਰਗੇ ਦਾ, ਗੱਲਬਾਤ ਇੱਕ ਨੰਬਰ ਬਣੀ ਆ। ਬੜੇ ਬੜੇ ਹੋਟਲ ਵਾਲੇ ਫੇਲ ਕਰਤੇ ਸ਼ੈਫ।
ਅੰਬ ਦੀ ਚਟਣੀ ਨਾਲ ਆ, ਵਿੱਚ ਮਲਾਈ ਆ।
ਲੋ ਜੀ,
ਸਵਾਦ ਪੂਰਾ ਆ।
ਨਾਲ ਮਲਾਈ ਆ।